ਕਿਰਪਾ ਦ੍ਰਿਸ਼ਟ ਕੋ ਤਿਹ ਛਿਨ ਦੇਖੀ, ਸ਼ਰਧਾ ਉਪਜੀ ਹਿਰਦੈ ਬਸੇਖੀ।
ਸਤਿਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਨਾਲ ਤੱਕਿਆ, ਭਾਈ ਲਹਿਣੇ ਦੇ ਅੰਦਰ ਸ਼ਰਧਾ ਹੋਰ ਵੱਧ ਗਈ। ਧਰਮ ਦੀ ਦੁਨੀਆ ਵਿੱਚ ਇਹ ਦੋ ਸ਼ਬਦ ਚੇਤੇ ਰੱਖਣਾ, ਸ਼ਰਧਾ ਮਾਂ ਹੈ, ਗਿਆਨ ਪਿਤਾ ਹੈ। ਕਈ ਬੰਦੇ ਤੁਹਾਨੂੰ ਮਿਲਣਗੇ, ਸਿਰਫ ਉਹਨਾਂ ਕੋਲ ਇੰਨੀ ਸ਼ਰਧਾ ਹੈ, ਬਾਕੀ ਕੁਝ ਨਹੀਂ ਪਤਾ। ਕਈ ਲੋਕ ਮਿਲਣਗੇ, ਉਹਨਾਂ ਕੋਲ ਗਿਆਨ ਹੈ, ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਸ਼ਰਧਾ ਇੱਕ ਪੈਸੇ ਦੀ ਨਹੀਂ ਹੈਗੀ। ਹੁਣ ਤੁਸੀਂ ਦੱਸੋ ਕਿ ਬਿਨਾਂ ਮਾਤਾ ਪਿਤਾ ਤੋਂ ਪੁੱਤਰ ਪੈਦਾ ਹੋ ਸਕਦਾ ਹੈ? ਸ਼ਰਧਾ ਮਾਂ ਹੈ, ਗਿਆਨ ਪਿਤਾ ਹੈ, ਧਰਮ ਪੁੱਤਰ ਹੈ। ਇਹ ਦੋ ਚੀਜ਼ਾਂ ਇਕੱਠੀਆਂ ਹੋਣਗੀਆਂ ਤੇ ਧਰਮ ਤੁਹਾਡੇ ਘਰ ਵਿੱਚ ਪੈਦਾ ਹੋਏਗਾ। ਹੁਣ ਇਹ ਸ਼ਰਧਾ ਹੀ ਹੈ, ਇੱਥੇ ਵੀ ਮੱਥਾ ਟੇਕੋ, ਉੱਥੇ ਵੀ ਟੇਕੋ, ਉੱਥੇ ਵੀ ਟੇਕੋ, ਉੱਥੇ ਵੀ ਟੇਕੋ, ਪਰ ਗਿਆਨ ਕਹਿੰਦੇ ਵੀ ਨਹੀਂ। ਹੁਣ ਤੁਸੀਂ ਵੇਖਿਓ, ਕਈ ਬੰਦੇ ਜੋੜਾ ਘਰ ਨੂੰ ਵੀ ਮੱਥਾ ਟੇਕਦੇ ਨੇ, ਉਹਨਾਂ ਨੂੰ ਪੁੱਛੋ ਵੀ ਇਹ ਅੰਦਰ ਵਰਗਾ ਹੀ ਹੈ, ਜਵਾਬ ਕੋਈ ਨਹੀਂ ਉਹਨਾਂ ਕੋਲੇ। ਕਈ ਕੱਲੀ ਕੱਲੀ ਪੌੜੀ ਤੇ ਮੱਥਾ ਟੇਕਦੇ ਨੇ, ਪੁੱਛੋ ਵੀ ਇੱਕ ਇੱਕ ਪੌੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਰਗੀ ਹੈਗੀ ਹੈ? ਪੌੜੀ ਚੜ੍ਹਨ ਵਾਸਤੇ, ਮੱਥਾ ਟੇਕਣ ਵਾਸਤੇ ਨਹੀਂ ਹੈ। ਜੋੜਾ ਘਰ ਜੁੱਤੀਆਂ ਦੇ ਰੱਖ ਰਖਾਵ ਵਾਸਤੇ, ਮੱਥਾ ਟੇਕਣ ਵਾਸਤੇ ਨਹੀਂ ਹੈ। ਹੁਣ ਗਿਆਨ ਗਿਆਨ ਤੇ ਇਹ ਕਹਿੰਦਾ, ਸ਼ਰਧਾ ਕਹਿੰਦੀ ਹੈ ਮੱਥਾ ਟੇਕ, ਪਰ ਗਿਆਨ ਕਹਿੰਦਾ ਵੀ ਨਹੀਂ, ਅੰਦਰ ਜਾ ਕੇ ਟੇਕਾਂਗਾ। ਜਦੋਂ ਸ਼ਰਧਾ ਤੇ ਗਿਆਨ ਦੋਵੇਂ ਰਲਣਗੇ ਤੇ ਤੁਹਾਡੇ ਘਰ ਵਿੱਚ ਧਰਮ ਦਾ ਜਨਮ ਹੋਏਗਾ। ਗੁਰੂ ਜੀ ਨੇ ਕਿਰਪਾ ਕੀਤੀ, ਭਾਈ ਲਹਿਣੇ ਵਿੱਚ ਸ਼ਰਧਾ ਹੋਰ ਵੱਧ ਗਈ। ਹਾਂਜੀ।
ਆਪਣੋ ਤਨ ਮਨ ਜੋ ਸਰਬੰਸੇ, ਅਰਪਿਓ ਤ੍ਰੇਹਣ ਕੁਲ ਅਵਤੰਛੇ।
ਆਪਣੇ ਤਨ ਮਨ ਜੋ ਸਰਬੰਸੇ, ਆਪਣੇ ਘਰ ਵਿੱਚ ਤਨ ਜਾਂ ਮਨ ਜੋ ਵੀ ਕੁਝ ਹੈ, ਅਰਪਿਓ ਤ੍ਰੇਹਣ ਕੁਲ ਅਵਤ ਅਵਤੰਛੇ, ਸਾਰਾ ਕੁਝ ਗੁਰੂ ਨੂੰ ਭੇਟਾ ਕਰ ਦਿੱਤਾ। ਇੱਥੇ ਆਓਗੇ, ਬੜਾ ਛੋਟਾ ਜਿਹਾ ਇੱਕ ਨੁਕਤਾ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ। ਅੱਗੇ ਇੱਕ ਔਖੀ ਗੱਲ ਵੀ ਹੈ, ਹੁਕਮ ਮੰਨੇ ਪਾਈਐ।
ਹੁਣ ਅਸੀਂ ਤਨ ਵੀ ਅਰਪਣ ਕਰਦੇ ਹਾਂ, ਚਲੋ ਆ ਕੇ ਮੱਥਾ ਟੇਕਦੇ ਹਾਂ, ਧਨ ਵੀ ਅਰਪਣ ਕਰਦੇ ਹਾਂ, ਕੁਝ ਨਾ ਕੁਝ ਲੈ ਕੇ ਆਉਂਦੇ ਹਾਂ, ਪਰ ਕਰਦੇ ਮਨ ਅਨੁਸਾਰ ਆ, ਮਨ ਭੇਟਾ ਨਹੀਂ ਕਰਦੇ, ਮਰਜ਼ੀ ਅਨੁਸਾਰ। ਤੇ ਜਦੋਂ ਆਉਂਦੀ ਗੱਲ ਗੁਰੂ ਦੇ ਹੁਕਮ ਮੰਨਣ ਦੀ ਵੀ ਭਾਈ ਕੇਸ ਨਹੀਂ ਕੱਟਣੇ, ਫਿਰ ਆਸੇ-ਪਾਸੇ ਵੇਖਨੇ ਵੀ ਇਹ ਕੀ ਬਣਿਆ, ਅੰਮ੍ਰਿਤ ਛਕਣਾ ਹੈ, ਮਾੜੇ ਕੰਮ ਨਹੀਂ ਕਰਨੇ, ਦਸਵੰਧ ਕੱਢਣਾ ਹੈ, ਸਰਬੱਤ ਦਾ ਭਲਾ ਮੰਗਣਾ ਹੈ, ਭਲਾ ਕਰਨਾ ਹੈ। ਹੁਣ ਇਹ ਗੁਰੂ ਦਾ ਹੁਕਮ ਹੈ। ਵੇਖੋ, ਤੁਹਾਡਾ ਸਕੂਲ ਜਾਣਾ, ਯੂਨੀਫਾਰਮ ਪਾਉਣਾ, ਤੁਹਾਡਾ ਟਾਈਮ ਨਾਲ ਹਾਜ਼ਰ ਹੋਣਾ, ਇਹ ਇੱਕ ਪੱਖ ਹੈ। ਸਿੱਧੇ ਸਕੂਲ ਜਾਣਾ, ਸਿੱਧੇ ਘਰੇ ਆਉਣਾ, ਇਹ ਇਹ ਡਿਸਪਲਿਨ ਦਾ ਪੱਖ ਹੈ। ਪਰ ਕਲਾਸ ਵਿੱਚ ਬਹਿ ਕੇ ਪੜ੍ਹਨਾ, ਹੋਮਵਰਕ ਵੀ ਲੈਣਾ, ਘਰ ਜਾ ਕੇ ਉਹਨੂੰ ਪੂਰਾ ਵੀ ਕਰਨਾ, ਇਹ ਮੁੱਖ ਮਕਸਦ ਹੈ। ਹੁਣ ਜਿਹੜਾ ਇਹਨੂੰ ਛੱਡ ਦੇਵੇ ਤੇ ਤੁਸੀਂ ਬਾਕੀ ਗੱਲਾਂ ਕਹੋ ਜੀ ਨਾ ਜੀ ਸਾਡਾ ਬੱਚਾ ਤੇ ਬੂਟ ਪਾਲਿਸ਼ ਕਰਕੇ ਪਾਉਂਦਾ, ਵਰਦੀ ਤਾਂ ਪ੍ਰੈਸ ਕੀਤੇ ਬਿਨਾਂ ਪਾਉਂਦਾ ਹੀ ਨਹੀਂ, ਲੜ ਪੈਂਦਾ ਹੈ, ਮਾਂ ਕਹਿੰਦੀ ਹੈ। ਸਾਡਾ ਪੁੱਤ ਸਿੱਧਾ ਸਕੂਲ ਜਾਂਦਾ, ਸਿੱਧਾ ਵਾਪਸ ਆਉਂਦਾ। ਬੇਬੇ ਸਾਰੀਆਂ ਗੱਲਾਂ ਠੀਕ ਨੇ, ਹੁਣ ਇਹ ਦੱਸ ਇਹਨੂੰ ਊੜਾ ਊਠ ਆਉਂਦਾ ਕਿ ਨਹੀਂ ਆਉਂਦਾ, ਇਹ ਐਪਲ ਵੀ ਆਉਂਦਾ ਕਿ ਨਹੀਂ ਆਉਂਦਾ, ਇਹਨੂੰ ਕੱਕਾ ਕਬੂਤਰ ਪੜ੍ਹਨਾ ਆਉਂਦਾ ਕਿ ਨਹੀਂ ਆਉਂਦਾ। ਤੇ ਜੇ ਨਹੀਂ ਆਉਂਦਾ ਤਾਂ ਪ੍ਰੈਸ ਕੀਤੀ ਪੈਂਟ ਵੀ ਕੀ ਕਰੇਗੀ ਤੇ ਪਾਲਿਸ਼ ਕੀਤੇ ਬੂਟ ਵੀ ਕੀ ਕਰਨਗੇ। ਮੁੱਖ ਮਕਸਦ ਸਕੂਲ ਵਿੱਚ ਪੜ੍ਹਨਾ ਹੈ। ਗੁਰਦੁਆਰੇ ਦੇ ਵਿੱਚ ਤੁਹਾਡੇ ਆਉਣ ਦਾ ਜਿਹੜਾ ਮੁੱਖ ਮਕਸਦ ਹੈ ਉਹ ਹੈ ਕਿ ਸਾਡੇ ਅੰਦਰ ਧਰਮ ਪੈਦਾ ਹੋਣਾ ਚਾਹੀਦਾ ਹੈ। ਤੇ ਧਰਮ ਦੀ ਪਹਿਲੀ ਨਿਸ਼ਾਨੀ ਹੈ ਸੱਚ ਬੋਲਣਾ। ਤੁਸੀਂ ਇਹ ਸੋਚ ਲਓ, ਅੱਜ ਤੋਂ ਬਾਅਦ ਜਿੰਨਾ ਵੱਧ ਬੰਦਾ ਝੂਠ ਬੋਲਦਾ ਹੈ, ਸਮਝ ਲਓ ਇਹ ਓਨਾ ਹੀ ਧਰਮ ਤੋਂ ਦੂਰ ਹੈ। ਔਰ ਮੇਰੀ ਗੱਲ ਦਾ ਗੁੱਸਾ ਨਾ ਕਰਨਾ, ਕਈ ਬੱਚਿਆਂ ਨੇ ਤੇ ਮਾਂ ਪਿਓ ਕੋਲ ਵੀ ਵਿਸ਼ਵਾਸ ਗਵਾਇਆ ਹੋਵੇ। ਬੱਚਾ ਮਾਂ ਪਿਓ ਨੂੰ ਵੀ ਕੁਝ ਕਵੇ ਤੇ ਉਹ ਕਹਿੰਦੇ ਨਹੀਂ ਪੁੱਤ ਸਾਨੂੰ ਤੇਰੇ ਤੇ ਯਕੀਨ ਨਹੀਂ ਹੈਗਾ। ਕਈਆਂ ਨੇ ਦੋਸਤਾਂ ਮਿੱਤਰਾਂ 'ਚ ਵਿਸ਼ਵਾਸ ਗਵਾਇਆ ਹੋਇਆ, ਕਈਆਂ ਨੇ ਆਪਣੀ ਰਿਸ਼ਤੇਦਾਰੀ 'ਚ ਵਿਸ਼ਵਾਸ ਗਵਾਇਆ ਹੋਇਆ। ਕੋਈ ਆ ਕੇ ਕਵੇ ਵੀ ਉਹਨੇ ਇਹ ਗੱਲ ਕਹੀ ਹੈ, ਕਹਿੰਦੇ ਨਾ ਨਾ ਇੱਕ ਨੰਬਰ ਦਾ ਗੱਪੀ ਹੈ, ਤੁਸੀਂ ਨਾ ਉੱਤੇ ਵਿਸ਼ਵਾਸ ਕਰਿਓ ਜੀ। ਧਰਮ ਇਹ ਕਹਿੰਦਾ ਕਿ ਬੋਲੀਏ ਸੱਚ, ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਐ।
ਹੁਣ ਇਹਨੂੰ ਨਿੱਕੀ ਗੱਲ ਨਹੀਂ ਲੈਣਾ। ਤੁਸੀਂ ਕਹਿਣਾ ਜੀ ਨਹੀਂ, ਇਹ ਤੇ ਇਹ ਤੇ ਛੋਟੀ ਜੀ ਗੱਲ ਹੈ। ਇਹ ਛੋਟੀ ਗੱਲ ਨਹੀਂ ਹੈ। ਜੈ ਝੂਠ ਤੈ ਪਾਪ ਹੈ। ਗੱਲ ਤੇ ਇੰਨੀ ਹੈ। ਬੱਚਾ ਸਕੂਲ ਨਹੀਂ ਗਿਆ ਤੇ ਕਹਿੰਦਾ ਜੀ ਮੈਂ ਗਿਆ, ਤੇ ਪਾਪ ਨਹੀਂ ਹੋਰ ਕੀ? ਜੋ ਫਿਲਮ ਵੇਖਣ ਗਿਆ ਹੋਏਗਾ। ਹੁਣ ਇਹ ਗੱਲ ਹੈ ਵੀ ਨਹੀਂ ਚਲੋ ਨਹੀਂ ਗਿਆ ਤਾਂ ਕੋਈ ਨਹੀਂ, ਉਹ ਨਹੀਂ ਗਿਆ ਤਾਂ ਕੋਈ ਨਹੀਂ, ਨਹੀਂ, ਅਗਰ ਉਹ ਸਕੂਲ ਨਹੀਂ ਗਿਆ ਤੇ ਤੁਹਾਨੂੰ ਝੂਠ ਆ ਕੇ ਕਹਿ ਰਿਹਾ ਤੇ ਇਹਦਾ ਅਰਥ ਹੈ ਅੱਜ ਦਾ ਦਿਨ ਉਹਦਾ ਠੀਕ ਨਹੀਂ ਹੈ, ਪਤਾ ਕਰੋ। ਝੂਠ ਬੋਲਦਾ ਹੀ ਆਦਮੀ ਉਦੋਂ ਹੈ ਜਦੋਂ ਪਾਪ ਨੂੰ ਲੁਕਾਉਣਾ ਹੋਵੇ, ਨਹੀਂ ਤੇ ਝੂਠ ਬੋਲਣ ਦੀ ਕੀ ਲੋੜ ਹੈ? ਘਰੇ ਆ ਕੇ ਕਹਿ ਦੇਵੇ ਕਿ ਮੰਮੀ ਮੈਂ ਅੱਜ ਸਕੂਲ ਨਹੀਂ ਸੀ ਗਿਆ, ਅੱਜ ਮੇਰੇ ਦੋਸਤ ਦਾ ਬਰਥਡੇ ਸੀ, ਮੈਂ ਉਹਨਾਂ ਦੇ ਘਰ ਚਲਾ ਗਿਆ। ਮਾਂ ਕੀ ਕਹੂਗੀ? ਇਹ ਨਹੀਂ ਕਹੂਗੀ ਨਾ ਵੀ ਨਹੀਂ ਪੁੱਤ ਤੂੰ ਇੱਦਾਂ ਨਾ ਕਰਿਆ ਕਰ। ਹੁਣ ਉਹ ਕਹਿੰਦਾ ਜੀ ਮੈਂ ਤੇ ਗਿਆ। ਜੇ ਦੋਸਤ ਦੇ ਘਰ ਜਾਂਦਾ ਤੇ ਉਹਨੇ ਇੰਨਾ ਝੂਠ ਨਹੀਂ ਸੀ ਮਾਰਨਾ। ਉਹਨੂੰ ਇੰਨਾ ਝੂਠ ਤਾਂ ਹੀ ਬੋਲਣਾ ਪਿਆ ਵੀ ਉਹਨੇ ਫਿਲਮ ਵੇਖਣ ਜਾਣਾ ਸੀ। ਤੇ ਹੁਣ ਇਹ ਜਦੋਂ ਉਹਦੀ ਹੈਬਿਟ ਵਿੱਚ ਆ ਗਿਆ, ਉਹਦੇ ਰੋਜ਼ ਦੇ ਜ਼ਿੰਦਗੀ 'ਚ ਆ ਗਿਆ, ਤੇ ਫਿਰ ਤੁਸੀਂ ਕੀ ਕਰੋਗੇ? ਫਿਰ ਤਾਂ ਪਤਾ ਹੀ ਨਹੀਂ ਬੰਦਾ ਕੀ ਕਰਦਾ ਤੇ ਕੀ ਕਮਾਉਂਦਾ। ਸੱਚੇ ਪਾਤਸ਼ਾਹ ਮਹਾਰਾਜ ਨੇ ਅਸੀਸ ਦਿੱਤੀ, ਆਖਿਆ ਤੈਨੂੰ ਪਰਮਾਤਮਾ ਚੇਤਾ ਆਵੇ। ਭਾਈ ਲਹਿਣੇ ਨੇ ਤਨ ਮਨ ਧਨ ਸਭ ਕੁਝ ਗੁਰੂ ਨਾਨਕ ਸਾਹਿਬ ਦੇ ਅਰਪਣ ਕਰ ਦਿੱਤਾ। ਹਾਂਜੀ,
ਇਨ ਸਿਉ ਕਾਰਜ ਇਨ ਸਿਉ ਕਾਰਜ ਨਿਜ ਨਹਿ ਰਾਖਾ, ਗੁਰ ਅਨੁਸਾਰ ਬਦੀ ਅਬ ਲਾਖਾ।
ਬਸ ਇਹ ਚਾਰ ਚੀਜ਼ਾਂ ਜਿਹੜੀਆਂ ਨੇ, ਤਨ ਵੀ ਅਰਪਣ ਕਰਨਾ ਪੈਣਾ ਹੈ, ਮਨ ਵੀ ਅਰਪਣ ਕਰਨਾ ਪੈਣਾ ਹੈ, ਧਨ ਵੀ ਅਰਪਣ ਕਰਨਾ ਪੈਣਾ ਹੈ, ਤੇ ਇੱਥੇ ਗੱਲ ਮੁੱਕਣੀ ਨਹੀਂ, ਗੁਰੂ ਦਾ ਹੁਕਮ ਵੀ ਮੰਨਣਾ ਪੈਣਾ ਹੈ।